ਤੇ 5000 ਲਾ ਗਗਨਦੀਪ ਸਿੰਘ ਚੱਠੇ ਗੋਬਿੰਦਪੁਰ ਵਾਲਾ ਦੁੱਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਆ ਕਰਦਾ ਕਮਾਲਾਂ, ਕਰਦਾ ਕਮਾਲਾਂ, ਕਰਦਾ ਕਮਾਲਾਂ। ਪੁਆਇੰਟ।
ਸਰਾ ਗੱਭਰੂਆ।
ਆ 11,000 ਸ਼ਾਜੀ ਦੀ ਫਾਈਨਲ ਰੇਡ ਪੈਂਦੀ ਹੋਈ, ਤੀਸਰੀ ਕਬੱਡੀ ਪਈ ਹੋਈ। ਕਿਹੜਾ ਲਾਊ ਜੱਫਾ? 11,000, 11,000। ਬੂਟਾ, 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 ਬੂਟਾ। ਆ ਕਮਾਲ, ਕਮਾਲ ਹੋਈ ਪਈ। ਹਰ ਜੋ ਪਾਸੇ ਮੁੰਡਾ ਹਵਾ ਹਵਾਈ, ਮੁੰਡਾ ਹਵਾ ਹਵਾਈ ਬਣੂਗਾ। ਆ ਕਰੂਗਾ ਕਮਾਲਾਂ ਡਾਜ ਦੇ ਬਾਅਦ ਹੇ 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 ਹੇ
ਸਰਾ ਗੱਭਰੂਆ।
ਆ ਕਬੱਡੀ।
ਸਿਰਾ ਲਾਤਾ।
5000 ਵੀਰਾ ਬੱਦੋਵਾਲ, ਰਾਣਾ ਬੱਦੋਵਾਲ ਤੇ ਰਾਜੂ ਵੱਲੋਂ ਤੇ ਅੰਗਰੇਜ਼ ਸਿੰਘ ਗੋਹਣਾ ਵੱਲੋਂ ਵੀ 5000 ਦੇ ਮਾਨ ਸਨਮਾਨ ਆ ਬੂਟੇ ਦੇ ਵਾਸਤੇ। ਉਧਰ 11 ਹਰਮਨ ਢਿੱਲੋਂ ਆਜ਼ਾਦ ਕੈਨੇਡਾ ਦੇ ਆਕਾਸ਼।
ਸੋਹਣ ਸਿੰਘ ਦਾ ਪੁੱਤਰ ਪਾਉਂਦਾ ਹੱਥ ਕਿਨਾਰੇ ਬਈ ਜੱਫਾ ਪਾਲੇ ਦਾ।
ਆ ਜੱਫਾ ਪਾਲੇ ਦਾ, ਦਿਨੇ ਦਿਖਾਉਂਦਾ ਤਾਰੇ, ਜੱਫਾ ਪਾਲੇ ਦਾ।
ਰਵੀ USA ਤੇ ਰਵੀ ਕੈਨੇਡਾ, ਸਾਰਿਆਂ ਦਾ ਧੰਨਵਾਦ। ਵੀਰਾ ਬੱਦੋਵਾਲ ਜੀ ਇਹ ਮਾਲਵੇ ਦੇ ਸਪਾਂਸਰ ਆ, ਪਰ ਵੇਖੀਏ ਕੌਣ ਮੋਟਰਸਾਈਕਲ ਵਾਲੀ ਰੇਡ ਤੇ ਢੋਡੇ ਵਾਲੇ ਬਿੱਲੇ ਦਾ ਜੱਫਾ।
ਇਹਨਾਂ ਨੇ ਦੁਆਬੇ ਦੀ ਖੇਡ ਕਲੱਬ ਬਣਾਈ ਹੈ। ਲਓ ਪਾਲਾ ਜੇ ਤਿੰਨ ਜੱਫੇ ਲਾ ਗਿਆ ਤੇ ਮੋਟਰਸਾਈਕਲ, ਰਕੇਸ਼ 3 ਨੰਬਰ ਲੈ ਗਿਆ ਤੇ ਮੋਟਰਸਾਈਕਲ ਇਹਲੀ ਸਾਈਡ ਦੂਜੀ ਕੌਡੀ।
ਜਲਾਲਪੁਰੀਆ, ਜਲਾਲਪੁਰੀਆ, ਜਲਾਲਪੁਰੀਆ ਪਾਲ ਦੇ ਮਲਿਆਂ ਦਾ ਵਾਲਿਆ। ਗੁਰਵਿੰਦਰ, ਗੁਰਵਿੰਦਰ ਕਰਦਾ ਬੜਾਂਗਾ। ਅੱਜ ਦਾ ਟੋਪਰ ਹੈ gurwinder ghanga, ਰੇਡਰਾਂ ਦਾ ਕਰਦਾ ਬੜਾਂਗਾ। ਅੱਜ ਦਾ ਟੋਪਰ gurwinder ghanga.
ਬੋਲੇ।